ਨਹੀਂ ਰਹੇ ਮਸ਼ਹੂਰ ਕਵੱਡੀ ਖਿਡਾਰੀ ਬਿੱਟੂ ਬਲਿਆਲ ਕਵੱਡੀ ਪਲੇਅਰ ਦੀ ਮੌਤ ਤੋਂ ਬਾਅਦ ਲਗਾਤਾਰ ਉਹਨਾਂ ਦੇ ਪ੍ਰਸ਼ੰਸਕ ਪਰਿਵਾਰਕ ਮੈਂਬਰਾਂ ਦੇ ਵਿੱਚ ਸੋਗ ਦੀ ਲਹਿਰ ਲਗਾਤਾਰ ਸੋਚ ਰਹੇ ਨੇ ਕਿ ਆਖਰ ਮੌਤਾ ਅਜਿਹਾ ਕੀ ਕਾਰਨ ਬਣਿਆ ਕਿਉਂਕਿ ਕਵੱਡੀ ਦਾ ਖਿਡਾਰੀ ਜੋ ਕਿ ਖਾਸ ਕਰਕੇ ਆਪਣੇ ਸਿਹਤ ਦਾ ਆਪਣੀ ਖੁਰਾਕ ਦਾ ਧਿਆਨ ਰੱਖਦਾ ਪਰ ਇਸ ਦੇ ਬਾਵਜੂਦ ਵੀ ਆਖਰ ਇਸ ਵੱਡੇ ਖਿਡਾਰੀ ਦੀ ਮੌਤ ਕਿੱਦਾਂ ਹੋਈ ਹੈ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਬਲਿਆਲ ਦੇ ਰਹਿਣ ਵਾਲੇ ਬਿੱਟੂ ਬਲਿਆਲ ਨਹੀਂ ਰਹੇ ਜਾਣਕਾਰੀ ਦੇ ਅਨੁਸਾਰ ਫਤਿਹਗੜ੍ਹ ਸਾਹਿਬ ਦੇ ਪਿੰਡ ਰੂਪਾ ਹੀੜੀ ਦੇ ਵਿੱਚ ਕਬੱਡੀ ਦੇ ਟੂਰਨਾਮੈਂਟ ਦੇ ਵਿੱਚ ਖੇਡਣ ਗਏ ਸੀ ਹਾਰਟ ਅਟੈਕ ਆਉਣ ਦੇ ਨਾਲ ਇਹ ਵੱਡਾ ਪਾਣਾ ਵਾਪਰਿਆ ਜਾਣਕਾਰੀ ਦਿੰਦੇ ਉਹਨਾਂ ਦੇ ਸਾਥੀਆਂ ਵੱਲੋਂ ਦੱਸਿਆ ਗਿਆ ਕਿ ਸਟੈਂਟ ਪੈਣ ਕਾਰਨ ਉਹਨਾਂ ਡਾਕਟਰਾਂ ਵੱਲੋਂ ਚੇਤਾਵਨੀ ਦਿੱਤੀ ਗਈ ਸੀ ਕਿ ਗੇਮ ਨਾ ਖੇਡਣ ਅਤੇ ਕੋਈ ਕਮਾਈ ਦਾ ਸਾਧਨ ਨਾ ਹੋਣ ਕਾਰਨ ਮਜਬੂਰੀ ਦੇ ਵਿੱਚ ਗੇਮ ਖੇਡ ਰਹੇ ਸੀ ਬਿੱਟੂ ਬਲਿਆਲ ਪਰ ਉਹਨਾਂ ਦੱਸਿਆ ਕਿ ਪਰਿਵਾਰ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਭੈਣ ਹੀ ਰਹਿ ਗਈ ਐ ਪਹਿਲਾਂ ਵੀ ਉਹਨਾਂ ਦਾ ਪਰਿਵਾਰ ਦੇ ਵਿੱਚ ਮਾਤਾ ਪਿਤਾ ਤੇ ਭਰਾ ਦੀ ਮੌਤ ਹੋ ਚੁੱਕੀ ਐ ਨਹੀਂ ਮੈਂ ਘਰ ਸੀ ਇਹ ਮੁੰਡਾ ਨਾਲ ਖੇਡਦੇ ਜੀਤਾ ਕਿਸੇ ਟੀਮ 'ਚ ਗਏ ਸੀ ਕਾਟਣਾ ਸਾਂ ਹੀ ਆਏ ਸੀ ਪਹਿਲਾਂ ਵਿਚਾਰੇ ਦਾ ਐਕਸੀਡੈਂਟ ਪਹਿਲਾਂ ਵੀ ਹੋ ਚੁੱਕੇ ਸੀ ਦੋ ਐਕਸੀਡੈਂਟ ਤੋਂ ਬਾਅਦ ਆਏ ਤੇ ਕਿਤੇ ਸਟੰਟ ਪਏ ਸੀ ਸਟੰਟ ਪੈਣ ਕਰਕੇ ਡਾਕਟਰ ਨੂੰ ਮਨਾ ਕਰੇ ਸੀ ਖੇਡਣਾ ਵੀ ਤੂੰ ਖੇਡ ਨਹੀਂ ਸਕਦਾ ਪਰ ਉਹ ਜਨੂੰਨ ਐ ਇੰਨਾ ਸੀ ਵੀ ਮੈਂ ਕਬੱਡੀ ਖੇਡਣੀ ਹੋਆ ਮਤਲਬ ਹਾਰ ਦੀ ਦਿੱਕਤ ਸੀ ਹਾਰ ਦੀ ਦਿੱਕਤ ਹੈਗੀ ਸੀ ਪਰ ਉਹ ਪਹਿਲਾਂ ਵੀ ਐਂ ਕਹਿੰਦਾ ਜੀ ਮੈਂ ਕਬੱਡੀ ਖੇਡਣੀ ਜੇ ਮੈਨੂੰ ਗਰਾਊਂਡ ਤੋਂ ਚੱਕ ਕੇ ਲੈ ਕੇ ਆਉਣਾ ਪਰ ਉਹੀ ਗੱ ਸੱਚੀ ਹੋ ਗਈ ਪਰਮਾਤਮਾ ਨੇ ਜਿਹੜਾ ਮੂੰਹ ਨਿਕਲਿਆ ਤੇ ਕਬੱਡੀ ਦੇ ਜਿਹਨੂੰ ਖੇਡਣੀ ਖੇਡਣ ਨੂੰ ਜਨੂਨ ਹੈ ਬਹੁਤ ਜ਼ਿਆਦਾ ਸੀ ਤੇ ਕੱਲ ਉਹ ਰੇਡ ਪਾਈ ਤੇ ਉਦਾਂ ਥੋੜਾ ਜਿਹਾ ਜਿਵੇਂ ਜੋਰ-ਜੋਰ ਵੀ ਨਹੀਂ ਹੋਇਆ ਉਹਨੂੰ ਦਿੱਕਤ ਪਹਿਲਾਂ ਹੈਗੀ ਸੀ ਪਰ ਹੁਣ ਇੱਕ ਸਾਡੇ ਕਬੱਡੀ ਵਾਲੇ ਥੋੜੀ ਬਦਨਾਮ ਬਿਕਰੀ ਜਾਂਦੇ ਆ ਜਦੋਂ ਰੇਡ ਪਾ ਕੇ ਆਉਂਦਾ ਵੀ ਪਤਾ ਨਹੀਂ ਕੁਝ ਕਰ ਲਿਆ ਹੋਣਾ ਜਾਂ ਕੁਝ ਇਦਾਂ ਦੀ ਕੋਈ ਗੱਲ ਨਹੀਂ ਸੀ ਉਹਨੂੰ ਪਹਿਲਾਂ ਥੋੜੀ ਜੀ ਪ੍ਰੋਬਲਮ ਸੀ ਇਹ ਕਰਕੇ ਬਦਨਾਮ ਨਾ ਕਰੋ ਖੇਡਿਆਰੀ ਨੂੰ ਜਦ ਨਾਲ ਤਾਂ ਚਲੋ ਵਗ ਜਾਂਦਾ ਪਿੱਛੇ ਪਰਿਵਾਰ ਨੂੰ ਬਹੁਤ ਔਖਾ ਇਹ ਜ ਕਿੰਨੀ ਸੀ ਇਹ ਜੋ ਹੋਊਗੀ ਤਕਰੀਬਨ 28 ਹਾਂ 30 30 ਉਹ ਇਹ ਤਾਂ ਸੁਰੂ ਤੋਂ ਜੁੜੇ ਬਚਪਨ ਤੋਂ ਜੁੜੇ ਹੋਏ ਸਾਰੇ ਇਕੱਠੇ ਖੜੇ ਆ ਰਹੇ ਹਾਂ ਜੀ ਹਾਂ ਬਾਕੀ ਹੁਣ ਤਾਂ ਮੈਂ ਚਲੋ ਕਰਦਾ ਵੀ ਮੰਦਾ ਮੁਰਨ ਨਾਲ ਨਹੀਂ ਮੁਰਸਾ ਦਾ ਪਰ ਇਹਦੇ ਹੁਣ ਘਰ ਵੀ ਜਦੋਂ ਸਟੰਟ ਪਏ ਉਹਦੇ ਗਿਰ ਵੀ ਸੀ ਰੱਖਿਆ ਹੋਇਆ ਉਜਨੀ ਹੋ ਸਕੇ ਚਲੋ ਕੋਈ ਬੰਦਾ ਬਾਹਰ ਹੋ ਜਾਂਦੀ ਮਦਦ ਕਰੀ ਆਵੇ ਕਿਵੇਂ ਦੇਖ ਦੋ ਤੁਸੀਂ ਵੀ ਖਿਡਾਰੀ ਹੋ ਇੱਕ ਦੇਸ਼ ਦਾ ਨਾਮ ਇੱਕ ਪਿੰਡ ਦਾ ਨਾਮ ਇੱਕ ਇਲਾਕੇ ਦਾ ਨਾਮ ਰੋਸ਼ਨ ਕਰਦਾ ਪਰ ਬਾਅਦ ਦੇ ਵਿੱਚ ਪਰਿਵਾਰਾਂ ਨੂੰ ਜਿਹੜਾ ਨਾਮ ਤੱਕੇ ਰਹਿ ਜਾਂਦਾ ਮੈਂ ਤੁਹਾਨੂੰ ਉਹੀ ਦਾਦਾਂ ਹੀ ਦੇਖੋ ਹੁਣ ਪਿੰਡ ਦੇ ਮੋਧਵਾਰ ਬੋਲਿਆ ਅਸੀਂ ਆਏ ਬਾ ਪਰ ਉਹਨੇ ਪਿੱਛੇ ਇਹ ਤਾਂ ਕਿਸ ਨੇ ਦੇਖਿਆ ਨਹੀਂ ਹੁਣ ਮੋਧਪੁਰ ਬੋਲਣ ਵਾਲੇ ਕਰੀ ਜਾਂਦੇ ਸਾਡਾ ਨਾਮ ਪਿੰਡ ਦਾ ਪਹਿਲਾਂ ਜਦੋਂ ਪਿੱਛੇ ਉਹ ਤਾਂ ਕਿਸ ਨੇ ਦੇਖਿਆ ਨਹੀਂ ਜਦੋਂ ਬਾਰਾ ਬਿਮਾਰ ਸੀ ਚਲੋ ਪਿੰਡੇ ਹੈਲਪ ਕਰ ਦਿੰਦਾ ਚਾਰ ਪੈਸੇ ਇਕੱਠੇ ਕਰਕੇ ਉਹਨੂੰ ਕੋਈ ਦੁਕਾਨ ਜਾਂ ਕੋਈ ਇਹੋ ਜਿਹਾ ਕੰਮ ਹੀ ਕਰਕੇ ਤੋਰ ਕੇ ਦੇਂਦਾ ਵਿਚਾਰਾ ਬੈ ਉਹ ਹਾਂ ਸਾਡੇ ਪਿੰਡ ਦਾ ਐ ਸੀ ਸਾਡੇ ਬਿੱਟੂ ਆਏ ਸੀ ਉਦੋਂ ਪਰ ਕੋਈ ਨਹੀਂ ਕਰਿਆ ਨਾ ਕੋਈ ਸਰਪੰਚ ਨਾਲ ਇਹਨਾਂ ਨਾਲ ਦੇਣਾ ਕੋਈ ਨਹੀਂ ਖੜਦਾ ਉਹ ਕੀ ਅਪੀਲ ਕਰਨਾ ਚਾਹੁੰਦੇ ਸਰ ਅਪੀਲਾਂ ਚਲੋ ਸਰਕਾਰ ਅੱਗੇ ਵੀ ਅਪੀਲ ਆਈ ਚਲੋ ਉਹਦੀ ਵਾਈਫਾ ਵਿੱਚ ਕੋਈ ਨਾ ਕੋਈ ਨੌਕਰੀ ਜਾਂ ਵਗੈਰਾ ਕੁਝ ਵਿਚਾਰਾਂ ਦਾ ਹੰਦਾ ਲੱਗ ਜੇ ਵਧੀਆ ਗੱਲ ਹੈ ਆ ਜੀ ਹਾਂ ਇਹ ਜੀ ਆਪਣਾ ਫਤੇਗੜ ਸਾਹਿਬ ਟੱਪ ਕੇ ਰਪਾਲ ਹੀੜੀ ਟੂਰਨਾਮੈਂਟ ਚੱਲ ਰਿਹਾ ਸੀ ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਤੇ ਬਾਈ ਸਟ੍ਰਗਲ ਕਰਕੇ ਆਇਆ ਰੇਡ ਤੇ ਕੋਈ ਜ਼ਿਆਦਾ ਸਟ੍ਰਗਲ ਨਹੀਂ ਹੋਈ ਜ਼ੋਰ ਨਹੀਂ ਲੱਗਿਆ ਬਾਈ ਆ ਕੇ ਸਿਰਜਾ ਫੜਿਆ ਮੈਂ ਬਾਈ ਲਵੇ ਗਿਆ ਬਾਈ ਕਹਿੰਦਾ ਮੈਂ ਠੀਕ ਹੈ ਕਹਿੰ ਦੁਬਾਰਾ ਜੋ ਮੈਂ ਦੇਖਿਆ ਬਾਈ ਫੇਰ ਥੱਲੇ गिर ਗਿਆ ਬਾਈ ਤੇ ਉਸ ਤੋਂ ਬਾਅਦ ਚਲੋ ਮੈਨੂੰ ਪਤਾ ਸੀ ਪਹਿਲਾਂ ਬਾਈ ਨੂੰ ਪ੍ਰੋਬਲਮ ਆ ਗਈ ਸਟੰਟ ਪਏ ਹੋਏ ਆਗੇ ਚਲੋ ਮੈਨੂੰ ਕੁਝ ਦਾਉਟ ਹੋ ਗਿਆ ਵੀ ਜਿਆਦਾ ਗਲਤ ਹੋ ਰਿਹਾ ਹੈਗਾ ਮਾ ਚਲੋ ਮੈਂ ਤਾਂ ਬਈ ਉੱਥੇ ਅਰਦਾਸ ਕਰਨ ਲੱਗ ਗਿਆ ਪਏ ਕਿ ਉੱਥੀ ਨਾਲ ਵਾਲੇ ਮੁੰਡੇ ਚਲੋ ਉਹਨੂੰ ਜਾ ਕੇ ਲੈ ਗਏ ਉਸ ਤੋਂ ਬਾਅਦ ਬਈ ਇੱਕ ਚਲੋ ਮੈਂ ਦੋ ਕਲੱਬ ਵਾਲੇ ਖੜੇ ਸੀ ਉੱਥੇ ਨੰਬਰ ਲਿਖਣ ਵਾਲੇ ਬੰਦੇ ਕੋਲ ਮੈਂ ਉਹਨਾਂ ਨੂੰ ਪੁੱਛਿਆ ਮਾ ਬਈ ਕਿਵੇਂ ਵੀ ਠੀਕ ਹੈ ਬਾਈ ਚਲੋ ਉਹਨਾਂ ਨੇ ਕਲੱਬ ਵਾਲੇ ਨਾਲ ਗਏ ਸੀ ਹਨ ਤੇ ਉਸ ਤੋਂ ਬਾਅਦ ਉਹ ਕਲੱਬ ਵਾਲਿਆਂ ਦਾ ਬੋਲਣਾ ਦੇਖੋ ਕਿਵੇਂ ਸੀ ਹਨ ਤੇ ਮੈਨੂੰ ਕਹਿੰਦੇ ਵੀ ਕੁਝ ਕਰਿਆ ਹੋਇਆ ਸੀ ਇਹਦਾ ਗਲਤ ਮਾ ਨਹੀਂ ਬਾਈ ਮਾ ਇਹਦਾ ਪਹਿਲਾ ਪ੍ਰੋਬਲਮ ਸੀ ਬਾਈ ਨੂੰ ਸਟੰਟ ਪਏ ਹੋਏ ਸੀ ਵੀ ਤਾਂ ਕਰਕੇ ਥੋੜਾ ਇਹਦਾ ਪ੍ਰੋਬਲਮ ਆ ਗਿਆ ਤੇ ਉਹਨਾਂ ਨੇ ਮੂਰੋਂ ਰੂਡ ਲਈ ਬੋਲੇ ਮੈਨੂੰ ਕਹਿੰਦੇ ਵੀ ਫੇਰ ਖੇਡ ਦਾ ਅੰਬਲੈਨ ਨੂੰ ਕਹਿੰਦੇ ਇਹ ਕਲੱਬ ਵਾਲਿਆਂ ਦੀ ਬੜੰਗ ਇਹ ਹਾਂ ਇਹ ਸ਼ਬਦਾਵਲੀ ਹਾਂ ਇਹ ਸ਼ਬਦਾਵਲੀ ਕਹਿੰਦੇ ਖੇਡ ਦਾ ਫੇਰ ਅੰਬਲੈਨ ਨੂੰ ਸੀ ਇਹ ਬਾਈ ਫੇਰ ਉੱਥੋਂ ਅਸੀਂ ਚੁੱਪ ਕਰਕੇ ਮੈਂ ਬਾਹਰ ਆ ਗਿਆ ਬਾਈ ਕਿਵੇਂ ਦੇਖਦੇ ਹੋ ਯਾਰ ਇੱਕ ਖਿਡਾਰੀ ਹੋ ਕੇ ਪਹਿਲਾਂ ਤਾਂ ਸਾਰੀ ਜ਼ਿੰਦਗੀ ਮਿਹਨਤ ਲੱਗ ਜਾਂਦੀ ਹੈ ਇੱਕ ਖਿਡਾਰੀ ਬਣਨ ਤੇ ਉਸ ਤੋਂ ਬਾਅਦ ਅਜਿਹਾ ਕੁਝ ਸੁਣਨ ਨੂੰ ਪੈਂਦਾ ਬਸ ਬ ਇਹ ਬੰਦੇ ਨੇ ਦਾ ਭਾਈ ਸਾਰੀ ਉਮਰ ਵਿਚਰਨੇ ਦੁੱਖਾਂ 'ਚ ਕੱਢ ਤੀ ਚਾਰ ਇਹਦੇ ਐਕਸੀਡੈਂਟ ਹੋਏ ਹੋਏ ਆ ਭਾਈ ਕੋਈ ਨਹੀਂ ਨਾਲ ਖੜਿਆ ਜਮ ਵਿੱਕੀ ਨੇ ਪਹਿਲਾਂ ਕਿਹਾ ਪਿੰਡ ਵਾਲਾ ਕੋਈ ਨਹੀਂ ਖੜਿਆ ਭਾਈ ਨਾਲ ਇਹਦੇ ਯਾਰ ਮਿੱਤਰੇ ਖੜਿਆ ਗਏ ਆ ਸੁੱਚੇ ਹੁਰੀ ਨੇ ਵੀਰੇ ਇਹ ਸਾਰੇ ਸੀ ਉਰਾਂ ਪਰਾਂ ਤੋਂ ਪੈਸੇ ਇਕੱਠੇ ਕਰਕੇ ਇਕੱਠੇ ਕਰਕੇ ਕਰਦੇ ਸੀ ਜਾਂ ਭਾਈ ਗੁਰਪ੍ਰੀ ਜੰਗੀਆਂਣਾ ਉਹ ਉਹਨੇ ਬਹੁਤ ਸਹਾਇਤਾ ਕੀਤੀ ਆ ਭਾਈ ਦੀ ਬਹੁਤ ਕਾਫੀ ਬੰਦੇ ਨੇ ਹੈਲਪ ਕਰਕੇ ਭਾਈ ਚੱਲ ਰਿਹਾ ਸੀ ਠੀਕ ਧੰਨ ਪਰਿਵਾਰ ਦੀ ਹਾਲਾਤ ਕਿਵੇਂ ਦੀ ਨੇ ਪਰਿਵਾਰ ਦੇ ਦਾ ਭਾਈ ਜਿੰਦਾ ਲੱਗਣ ਵਾਲਾ ਕੰਮ ਹੋ ਗਿਆ ਭਾਈ ਹੁ ਰਹੀ ਨਹੀਂ ਕੋਈ ਹੁਣ ਕੱਲੀ ਮੇਸਸ ਸਾਹਿਬ ਦੀ ਬਾਕੀ ਉਹ ਦੀ ਵਿਚਾਰ ਦੀ ਮਾਲੀਮਤ ਹੋਈ ਜਾਵੇ ਕੋਈ ਨੌਕਰੀ ਟੱਪੇ ਤੇ ਲੱਗਿਆ ਜਾਵੇ ਹਨਾ ਵੀ ਚਲੋ ਰਜਗਾਰ ਬਣ ਜਾਂਦਾਗਾ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦਾ ਸਰਕਾਰ ਨੂੰ ਤਾਂ ਅਪੀਲ ਕਰਨਾ ਚਾਹੁੰਦਾ ਪਲੇਅਰਾਂ ਵਾਸਤੇ ਵੀ ਉਹ ਸੋਚਣਾ ਚਾਹੀਦਾਗਾ ਬਾਕੀ ਨੂੰ ਨੌਕਰੀ ਨਹੀਂ ਦੀ ਬਹੁਤ ਜਿਆਦੇ ਵਿਚਾਰੇ ਨੇ ਇਹਨੇ ਬਿਟੂ ਨੇ ਸਟਰਗਲ ਕੀਤਾ ਬਸ ਉਹ ਚ ਜਨੂਨ ਹੀ ਇੰਨਾ ਸੀਗਾ ਉਹ ਕਹਿੰਦਾ ਮੈਂ ਇੱਕ ਵੱਡੀ ਗਰਾਊਂਡ 'ਚ ਹੀ ਮਰਨਾਗਾ ਉਹਦਾ ਪਹਿਲਾ ਐਕਸੀਡੈਂਟ ਹੋਇਆ ਉਹਨੂੰ ਮਤਲਬ ਸਾਰੇ ਜਿੰਨੇ ਕਿ ਬੰਦੇ ਸੀਗੇ ਸਾਰਿਆਂ ਨੇ ਸਮਝਾਇਆ ਵੀ ਤੂੰ ਛੱਡ ਦੇ ਗੇਮ ਪਰ ਉਹਨੇ ਨਹੀਂ ਛੱਡੀ ਉਦੋਂ ਬਾਅਦ ਫਿਰ ਐਕਸੀਡੈਂਟ ਹੋਇਆ ਚਲੋ ਬਾਹਰ ਲੰਦੀ ਹੈਲਪ ਨਾਲ ਟੂਰਨਾਮੈਂਟਾਂ ਤੇ ਜਾ ਕੇ ਹੈਲਪ ਨਾਲ ਉਹਦਾ ਇਲਾਜ ਹੋਇਆ ਠੀਕ ਹੋਇਆ ਉਹ ਉਹ ਫੇਰ ਗਰਾਊਂਡ 'ਚ ਆ ਗਿਆ ਤੇ ਜਦੋਂ ਵਿਚਾਰਾ ਵਧੀਆ ਦੁਆਰੋਂ ਆ ਖੇਡਣ ਲੱਗਿਆ ਬਾਹਰ ਵੀ ਖੇਡ ਕੇ ਆਇਆ ਦਵਾਈ ਖੇਡ ਕੇ ਆਇਆ ਆ ਕੇ ਦਵਾਈ ਤੋਂ ਖੇਡ ਕੇ ਆਈ ਸੀਗਾ ਉਹਦੇ ਪ੍ਰੋਬਲਮ ਆ ਗਈ ਘਰੇ ਸੀਗਾ ਉਹ ਤੋਂ ਤੇ ਘਰੇ ਸੀਗਾ ਪ੍ਰੋਬਲਮ ਆ ਗਈ ਚਲੋ ਪਟਿਆਲੇ ਲੈ ਗਏ ਉੱਥੇ ਉਹਦੇ ਸਟੰਟ ਪੈ ਗਏ ਡਾਕਟਰ ਨੇ ਵੀ ਉਹਨੂੰ ਖੇਡਣ ਤੋਂ ਮਨਾ ਕਰਤਾ ਅਸੀਂ ਵੀ ਕਿਹਾ ਵੀ ਚਲੋ ਕੋਈ ਹੁਣ ਹੋਰ ਕੰਮ ਦੇਖ ਲਾ ਬਿੱਟੂ ਹਨਾ ਪਰ ਕਹਿੰਦਾ ਨਹੀਂ ਵੀ ਮੈਂ ਤਾਂ ਕਲਾ ਖੇਡਣੀ ਆ ਜੇ ਕਬੱਡੀ ਵਾਲੇ ਨਾ ਹੁੰਦੇ ਤਾਂ ਮੈਂ ਹੁਣ ਵੀ ਨਾ ਬਚਦਾ ਉਹ ਕਹਿੰਦਾ ਮੈਨੂੰ ਤਿੰਨ ਵਾਰ ਇਦਾਂ ਹੋਇਆ ਮੇਰੇ ਨਾਲ ਐਕਸੀਡੈਂਟ ਹੋਇਆ ਤਿੰਨੇ ਵਾਰੀ ਮੈਨੂੰ ਕਬੱਡੀ ਵਾਲਿਆਂ ਨੇ ਬਚਾਇਆ ਹੈਗਾ ਵੀ ਮੈਂ ਨਹੀਂ ਕਬੱਡੀ ਛੱਡਣੀ ਹੈਗੀ ਬਾਹਰੋਂ ਵੀ ਬਹੁਤ ਬੰਦਿਆਂ ਨੇ ਕਿਹਾ ਵੀ ਬਿੱਟੂ ਤਾਲ ਤੇ ਨੂੰ ਬਾਹਰ ਲੈ ਜੰਨੇ ਆ ਹੁਣ ਆਪਣੇ ਜੋਗਾ ਸੋਲ ਤੇ ਗੋਪਾ ਬੈਂਸ ਰਪਿੰਦਰ ਜਲਾਲ ਉਹ ਪਹਿਲਾਂ ਉਹਨੂੰ ਦਵਾਈ ਖਿਲਾਇਆ ਹੁਣ ਉਹਨੂੰ ਨਿਊਜ਼ੀਲੈਂਡ ਲੈ ਕੇ ਜਾਣਾ ਸੀ ਦਸੰਬਰ ਚ ਉਹਨੇ ਜਾਣਾ ਸੀਗਾ ਖੇਡਣ ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ ਇਹ ਇਨਸੀਡੈਂਟ ਪੰਜਾਬ ਸਰਕਾਰ ਨੂੰ ਹੀ ਅਪੀਲ ਕਰਾਂਗੇ ਵੀਰੇ ਵੀ ਪਰਿਵਾਰਾਂ ਦੇ ਇਹਨਾਂ ਦੇ ਕਬੱਡੀ ਪਲੇਅਰ ਦੇ ਜਿਹਦੀ ਡੈਥ ਹੋ ਗਈ ਦੇਖੋ ਉਹ ਤਾਂ ਚਲਾ ਗਿਆ ਪਰ ਉਹਨਾਂ ਦੇ ਪਰਿਵਾਰਾਂ ਦੀ ਬਾਹ ਫੜੇ ਉਹਨਾਂ ਬਾਅਦ ਤੇ ਕੋਈ ਨੌਕਰੀ ਜਾਂ ਕੋਈ مالی ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ ਕਿਉਂਕਿ ਉਹਦੀ ਵਾਈਫ ਵਿਚਾਰੇ ਕੱਪੜੇ ਸਿਲਕੇ ਜਿਹੜਾ ਆਪਣਾ ਗੁਜ਼ਾਰਾ ਕਰਦੇ ਆ ਠੀਕ ਹੈ ਤੁਸੀਂ ਵੀ ਪਹਿਲਾਂ ਖਿਡਾਰੀ ਰਹੋ ਯਾਰ ਟਾਰਗੇਟ ਕਰ ਦਿੰਦੇ ਨੇ ਖਿਡਾਰੀ ਨੂੰ ਵੀ ਨਸ਼ਾ ਕੀਤਾ ਇਹਨੂੰ ਕਿਵੇਂ ਦੇਖੀ ਨਹੀਂ ਨਹੀਂ ਵੀਰੇ ਜਦੋਂ ਦੇ ਨਾ ਉਹਦੇ ਸਟੈਂਡ ਪਿਆ ਉਹ ਤਾਂ ਮਤਲਬ ਬਿਲਕੁਲ ਵੀ ਇਹ ਜਦੋਂ ਬਹੁਤ ਜਿਆਦਾ ਦੂਰ ਸੀਗਾ ਬਿੱਟੂ ਬਿਲਕੁਲ ਵੀ ਇਹ ਜ ਕੋਈ ਗੱਲੇ ਨਹੀਂ ਸੀਗੀ ਹਣਾ ਜੇ ਕੋਈ ਨਸ਼ਾ ਕਰੂਗਾ ਬੰਦਾ ਜਿਹਦੇ ਸਟੰਡ ਪੈਨੋਂ ਤਾਂ ਉਹਨੂੰ ਪਤਾ ਹੀ ਆ ਵੀ ਉਹਨੇ ਹੋ ਜਾਣਾਗਾ ਖਿਡਾਰੀ ਬਰਨਾ ਕਿੰਨਾ ਔਖਾ ਤੁਸੀਂ ਬਹੁਤ ਬਹੁਤ ਔਖਾ ਵੀਰੇ ਬਹੁਤ ਜਿਆਦਾ ਸਟਰਗਲ ਆ ਗਿਆ ਬਹੁਤ ਜਿਆਦਾ ਇੱਕ ਗੇਮ ਇਦਾਂ ਦੀ ਅੱਜ ਬਹੁਤ ਜਿਆਦਾ ਇੰਜਰੀਆਂ ਨੇ ਹਨਾ ਸਵੇਰੇ ਸ਼ਾਮ ਪ੍ਰੈਕਟਿਸ ਕਰਨੀ ਫਿਰ ਡਾਈਟ ਹੁਣ ਬਿੱਟੂ ਵਰਗੇ ਬੰਦੇ ਲਈ ਡਾਈਟ ਦਾ ਪ੍ਰਬੰਧ ਕਰਨਾ ਬਹੁਤ ਔਖਾ ਸੀਗਾ ਕਿਉਂਕਿ ਘਰੋਂ ਬਹੁਤ ਗਰੀਬ ਸੀ ਆਪ ਹੀ ਵਿਚਾਰੇ ਨੇ ਇਹਨੇ ਰੋਟੀ ਬਣਾ ਕੇ ਖਾਣੀ ਹੁਣ ਇੱਕ ਸਾਲ ਹੀ ਹੋਇਆ ਜੀ ਮੈਰਿਜ ਹੋਈ ਸੀ ਪਹਿਲਾਂ ਇਹ ਤਾਲਾ ਲਗਾ ਕੇ ਜਾਂਦਾ ਹੁੰਦਾ ਸੀ ਘਰੇ ਦੇ ਕੋਈ ਨਹੀਂ ਸੀ ਹੁੰਦਾ ਇਹ ਰਾਤ ਨੂੰ 12 ਵਜੇ ਆਉਂਦਾ 1 ਵਜ ਰਾਹੀ ਆਉਂਦਾ ਸੀ ਕਿ ਇਹਨੂੰ ਪੱਕੀ ਬਗਾਈ ਰੋਟੀ ਮਿਲਣ ਲੱਗੀ ਸੀਗੀ ਪਰ ਰੱਬ ਨੂੰ ਨਵੇਂ ਮਨਜ਼ੂਰ ਨਹੀਂ ਸੀਗਾ ਵਧੀਆ ਵਿਚਾਰੀ ਜਿੰਦਗੀ ਲਈ ਤੇ ਆਈ ਸੀ ਵੀਰੇ ਆਪਾਂ ਕਲੱਬ ਵਾਲਿਆਂ ਨੇ ਕੱਲ ਲਾਈਵ 'ਚ ਬੋਲਿਆਗਾ ਵੀ ਅਸੀਂ ਆਵਾਂਗੇ ਸੰਸਕਰਤ ਤੇ ਵੀ ਮਾਲੀ ਮਦਦ ਕਰਾਂਗੇ ਜਿੰਨੀ ਹੋਈ ਹਨਾ ਵੀ ਅਜੇ ਹਾਲ ਤੱਕ ਕੋਈ ਨਹੀਂ ਆਇਆ ਚਲੋ ਦੇਖਦੇ ਅੱਗੇ ਆਉਂਦੇ ਆ ਜੇ ਨਾ ਇਹ ਵੀ ਦੇਖਦੇ ਆ ਵੀਰੇ ਹਨਾ ਸਦਾ ਦੇ ਕੀ ਪਰਿਵਾਰਕ ਮੈਂਬਰ ਸਦਮੇ ਦੇ ਵਿੱਚ ਨੇ ਕਿਉਂਕਿ ਬਹੁਤ ਵੱਡਾ ਘਾਟਾ ਪਰਿਵਾਰ ਨੂੰ ਪਿਆ ਜੋ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ ਹਕੀਕਤრივი ਪੰਜਾਬੀ ਲਈ ਸੰਗਰੂਰ ਤੋਂ ਨਿਲਜੈਨ ਦੀ